ਬਖਤੌਰ ਢਿੱਲੋਂ ਪੇਜ ਦੇ ਉੱਤੇ ਮੇਰੇ ਵੱਲੋਂ ਸਾਰੇ ਫੇਸਬੁੱਕ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਜੀ। ਢਿੱਲੋਂ ਸਾਹਿਬ, ਇੱਕ ਐਟਮ ਬੰਬ ਦੀ ਗੱਲ ਚੱਲ ਰਹੀ ਹੈ, ਉਹ ਕੀ ਹੈ ਐਟਮ ਬੰਬ ਜਾਂ ਹਾਈਡਰੋਜਨ ਬੰਬ ਕੀ ਹੈ ਉਹ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
Parvinder jit, ਇਹ ਜਿਹੜਾ ਐਟਮ ਬੰਬ ਤੇ ਹਾਈਡਰੋਜਨ ਬੰਬ ਹੈ, ਇਹ ਭਾਰਤ ਦੀ ਜਮਹੂਰੀਅਤ, ਜਿਹਨੂੰ ਆਪਾਂ ਲੋਕ ਰਾਜ ਕਹਿ ਦਿੰਦੇ ਹਾਂ, ਉਹਦੇ ਵਾਸਤੇ ਬਹੁਤ ਮਹੱਤਵਪੂਰਨ ਹੈ। ਸਾਡੇ ਜਿਹੜੇ ਵੱਡੇ ਵਡੇਰੇ ਸੀ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ, ਉਹਨਾਂ ਨੇ ਸੰਵਿਧਾਨ ਦੇ ਵਿੱਚ ਇਹ ਪ੍ਰਬੰਧ ਕੀਤਾ ਸੀ ਕਿ ਇਸ ਦੇਸ਼ ਦੇ ਵਿੱਚ ਜਿਹੜੀ ਰਾਜ ਪ੍ਰਣਾਲੀ ਹੋਊਗੀ, ਉਹ ਲੋਕਾਂ ਰਾਹੀਂ ਲੋਕਾਂ ਲਈ, ਜਿਹੜੀ ਹੈ ਸਥਾਪਿਤ ਕੀਤੀ ਜਾਊਗੀ।
ਜੀ। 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 ਜੀ।
ਭਾਵੇਂ ਲੋਕ ਆਪਣੇ ਨੁਮਾਇੰਦਿਆਂ ਨੂੰ ਚੁਣਨ ਲਈ ਵੋਟਾਂ ਪਾਉਣਗੇ, ਉਹਨਾਂ ਵੋਟਾਂ ਦੇ ਨਾਲ ਫਿਰ ਇੱਕ ਸਰਕਾਰ ਬਣੂਗੀ ਤੇ ਉਹ ਸਰਕਾਰ ਲੋਕਾਂ ਦੇ ਕੰਮ ਧੰਦੇ ਕਰੂਗੀ, ਇਹ ਗੱਲ ਸੀ।
ਜੀ। ਜੀ।
ਭਾਰਤ ਦੇ ਵਿੱਚ ਚੋਣ ਕਮਿਸ਼ਨ ਕਿੰਨਾ ਕੁ ਮਹੱਤਵਪੂਰਨ ਹੈ, ਇਹਦੇ ਬਾਰੇ ਪਹਿਲਾਂ ਕਿਸੇ ਨੂੰ ਕੋਈ ਬਹੁਤਾ ਪਤਾ ਨਹੀਂ ਸੀ ਕਿ ਚੋਣ ਕਮਿਸ਼ਨ ਕਿਸ ਬਿਮਾਰੀ ਦਾ ਨਾਂ ਹੈ, ਜਾਂ ਕਿਸ ਪੁਰਜੇ ਦਾ ਨਾਂ ਹੈ।
ਬਿਲਕੁਲ ਜੀ। ਜੀ।
ਲੇਕਿਨ ਜਦੋਂ ਟੀ.ਐਨ. ਸ਼ੇਸ਼ਨ, ਇਸ ਦੇਸ਼ ਦੇ ਚੀਫ ਇਲੈਕਸ਼ਨ ਕਮਿਸ਼ਨਰ ਬਣੇ, ਤੇ ਉਹਨਾਂ ਨੇ ਫਿਰ ਇਹ ਦਿਖਾਇਆ ਸੀ ਕਿ ਜਿਹੜਾ ਹੈਗਾ ਚੋਣ ਕਮਿਸ਼ਨਰ ਕਿੰਨਾ ਪਾਵਰਫੁਲ ਹੁੰਦਾ ਤੇ ਉਹਨੇ ਕੀ ਕਰਨਾ।
ਜੀ। ਜੀ। ਜੀ।
ਚੋਣ ਕਮਿਸ਼ਨਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਸ਼ੇਸ਼ਨ ਸਾਹਿਬ ਨੇ ਜਦੋਂ ਇੱਥੇ ਚੋਣਾਂ ਚੂਣਾਂ ਕਰਵਾਈਆਂ ਤੇ ਉਹਦੇ ਨਾਲ ਮਤਲਬ ਚੋਣ ਕਮਿਸ਼ਨ ਦਾ ਲੋਕਾਂ ਦੇ ਵਿੱਚ ਪਹਿਲਾਂ ਤਾਂ ਇਹ ਨਹੀਂ ਪਤਾ ਸੀ, ਪਹਿਲਾਂ ਤਾਂ ਇਹ ਜਾਣਦੇ ਸੀ ਕਿ ਅਸੀਂ ਪਰਚੀਆਂ ਪਾਉਣੀਆਂ, ਵੋਟਾਂ ਪਾ ਦਿੱਤੀਆਂ, ਇਲੈਕਸ਼ਨ ਕਿਵੇਂ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਅਸਲ ਦੇ ਵਿੱਚ ਉਹ ਇੱਕ ਵੱਡੀ ਮਸ਼ੀਨ ਹੈ ਜਿਹੜੀ ਇਹ ਸਾਰੀਆਂ ਚੋਣਾਂ ਕਰਵਾਉਂਦੀ।
ਬਿਲਕੁਲ, ਬਿਲਕੁਲ।
ਨਰਿੰਦਰ ਮੋਦੀ ਸਾਹਿਬ 2014 ਦੇ ਵਿੱਚ ਆਏ ਆ ਪਾਵਰ ਦੇ ਵਿੱਚ।
ਜੀ।
ਉਹਨਾਂ ਨੇ ਉਸ ਵੇਲੇ ਵੀ ਕਿਹਾ ਸੀ ਕਿ ਅਸੀਂ ਲੋਕਤੰਤਰ ਨੂੰ ਮਜ਼ਬੂਤ ਕਰਨਾ ਹੈ ਤੇ ਲੋਕਤੰਤਰ ਦੇ ਜ਼ਰੀਏ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ।
ਜੀ।
2014 ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਸਰਕਾਰ ਨਹੀਂ ਬਣਾ ਸਕੀ ਸੀ, ਸਗੋਂ ਐਨਡੀਏ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਜਿਹੜੇ ਦੂਜੀਆਂ ਪਾਰਟੀਆਂ ਦੇ ਭਾਈਵਾਲ ਸੀ, ਉਹਨਾਂ ਦੀ ਮਦਦ ਦੇ ਨਾਲ ਇਹਨਾਂ ਨੇ ਸਰਕਾਰ ਬਣਾਈ ਸੀ।
ਜੀ। ਜੀ।
ਉਹ ਸਰਕਾਰ 5 ਸਾਲ ਚੱਲੀ।
ਜੀ।
ਫਿਰ 2019 ਚ ਇਲੈਕਸ਼ਨ ਹੁੰਦੀ ਹੈ।
ਜੀ।
2019 ਵਾਲੀ ਜਿਹੜੀ ਇਲੈਕਸ਼ਨ ਹੁੰਦੀ ਹੈ Parvinder jit, ਉਹਦਾ ਕਾਰਨ ਇਹ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਪੁਲਵਾਮਾ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ।
ਹੋਇਆ ਸੀ, ਹੋਇਆ ਸੀਗਾ ਜੀ।
ਉਹਦੇ ਵਿੱਚ ਸਾਡੇ 40 ਦੇ ਕਰੀਬ ਜਿਹੜੇ ਹੈਗੇ ਆ ਪੈਰਾਮਿਲਟਰੀ ਫੋਰਸਸ ਦੇ ਨੌਜਵਾਨ ਮਾਰੇ ਗਏ ਸੀ, ਸ਼ਹੀਦ ਹੋ ਗਏ ਸੀ।
ਨੌਜਵਾਨ। ਜੀ, ਜੀ, ਜੀ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹੁਕਮ ਦਿੱਤਾ ਸੀ ਕਿ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦਾ ਇਲੈਕਸ਼ਨ ਦੇ ਲਈ ਕੋਈ ਇਸਤੇਮਾਲ ਨਾ ਕੀਤਾ ਜਾਵੇ।
ਜੀ, ਜੀ।
ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਨਾ ਵਰਤਿਆ ਜਾਵੇ।
ਜੀ।
ਪਰ ਮੋਦੀ ਸਾਹਿਬ ਤਾਂ ਮੋਦੀ ਸਾਹਿਬ ਹੈ।
ਜੀ।
ਮੋਦੀ ਸਾਹਿਬ ਨੇ ਉਸ ਵੇਲੇ ਵੱਡੀਆਂ ਵੱਡੀਆਂ ਫਲੈਕਸਾਂ ਲਾ ਕੇ, ਉਹਨਾਂ 40 ਦੀਆਂ ਤਸਵੀਰਾਂ ਲਾ ਕੇ ਤੇ ਆਪਣੀ ਗੱਲ ਕਹਿਣੀ ਸ਼ੁਰੂ ਕਰਤੀ ਸੀ।
ਜੀ।
ਇਹ ਗੱਲ ਮਤਲਬ ਚੱਲਦਿਆਂ ਚੱਲਦਿਆਂ ਨਤੀਜਾ ਇਹ ਹੋਇਆ ਕਿ ਜਿਹੜੀ 2019 ਦੇ ਵਿੱਚ ਚੋਣ ਹੋਈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਬਲਬੂਤੇ ਪੂਰਨ ਬਹੁਮਤ ਮਿਲ ਗਿਆ।
ਜੀ।
303 ਸੀਟਾਂ ਆ ਗਈਆਂ ਸੀ ਇਹਨਾਂ ਨੂੰ। ਇਹਨਾਂ ਨੂੰ ਐਨਡੀਏ ਦੀ ਕੋਈ ਲੋੜ ਨਹੀਂ ਸੀ।
ਅੱਛਾ ਜੀ।
ਉਹ ਤੋਂ ਬਾਅਦ ਆ ਗਈ ਜੀ 2024।
24।
2024 ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਨਾਂ ਚੋਣਾਂ ਤੋਂ ਪਹਿਲਾਂ ਇਉਂ ਲੱਗਦਾ ਸੀ, ਹਾਲਾਤ ਇਹ ਬਣਦੇ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਪੈਰ ਨਹੀਂ ਲੱਗਣੇ। ਇੰਡੀਆ ਗੱਠਜੋੜ ਆ ਜਿਹੜਾ, ਉਹ ਆਪਣੀ ਚੋਣ ਬਣਾ, ਆਪਣੀ ਜਿਹੜੀ ਹੈ ਇਲੈਕਸ਼ਨ ਜਿੱਤ ਜਾਊਗਾ। ਉਹ ਆਪਣੀ ਸਰਕਾਰ ਬਣਾ ਲੂਗਾ, ਪਰ ਸਰਕਾਰ ਬਣੀ ਨਾ। ਉਹ ਤੋਂ ਪਹਿਲਾਂ ਕੁਝ ਜਿਹੜੀਆਂ ਹੈਗੀਆਂ ਚੋਣਾਂ ਮਹਾਰਾਸ਼ਟਰ ਦੇ ਵਿੱਚ ਜਿਵੇਂ ਆ ਗਈਆਂ, ਤੁਹਾਡੀ ਅਸੈਂਬਲੀ ਦੀਆਂ ਚੋਣਾਂ ਆ ਗਈਆਂ, ਫਿਰ ਹਰਿਆਣੇ ਦੀਆਂ ਅਸੈਂਬਲੀ ਦੀਆਂ ਚੋਣਾਂ ਆ ਗਈਆਂ। ਹਰਿਆਣੇ ਦੀਆਂ ਅਸੈਂਬਲੀ ਦੀਆਂ ਚੋਣਾਂ ਵੇਲੇ ਵੀ ਇਹ ਲੱਗਦਾ ਸੀ, ਭਾਰਤੀ ਜਨਤਾ ਪਾਰਟੀ ਦੇ ਲੀਡਰ ਕਹਿੰਦੇ ਸੀ ਕਿ ਸਾਡੀ ਸਰਕਾਰ ਨਹੀਂ ਬਣ ਸਕਦੀ। ਪਰ ਸਰਕਾਰ ਉਸ ਤੀਜੀ ਵਾਰੀ ਬਣੀ।
ਤੀਜੀ ਵਾਰ ਬਣ ਗਈ, ਬਿਲਕੁਲ।
ਇਹਦੇ ਤੇ ਫਿਰ ਕੀ ਹੋਇਆ, ਕਾਂਗਰਸ ਪਾਰਟੀ ਨੇ ਚੋਣ ਕਮਿਸ਼ਨ ਤੋਂ ਡਾਟਾ ਮੰਗਿਆ ਸਾਰਾ ਕਿ ਜਿਹੜੀਆਂ ਤੁਹਾਡੇ ਕੋਲੇ ਆਨਲਾਈਨ ਜਿਹੜੀ ਕਹਿੰਦੇ ਵੋਟਰ ਲਿਸਟਾਂ, ਉਹ ਆਨਲਾਈਨ ਵੋਟਰ ਲਿਸਟਾਂ ਸਾਨੂੰ ਉਹ ਦਿੱਤੀਆਂ ਜਾਣ ਜਿਹੜੀਆਂ ਮਸ਼ੀਨ ਦੇ ਰਾਹੀਂ ਪੜ੍ਹੀਆਂ ਜਾਣ।
ਠੀਕ ਹੈ ਜੀ। ਉਹ ਦਿੱਤੀਆਂ ਜਾਣ। ਬਿਲਕੁਲ ਜੀ, ਬਿਲਕੁਲ।
ਕਿ ਉਹਨਾਂ ਨੂੰ ਮਸ਼ੀਨ ਹੀ ਪੜ੍ਹ ਲੈ ਕੇ ਉਹਦਾ ਅਸੀਂ ਐਨਾਲਿਸਿਸ ਕਰ ਰਹੇ। ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਿਹਾ ਨਹੀਂ, ਅਸੀਂ ਨਹੀਂ ਇਹ ਦੇਵਾਂਗੇ।
ਠੀਕ ਹੈ ਜੀ।
ਫਿਰ ਇਹਨਾਂ ਨੇ ਇੱਕ ਮੈਨੂਅਲ ਜਿਹੜੀਆਂ ਹੈਗੀਆਂ ਆਪਣੀਆਂ, ਜਿਹੜੀ ਕੀ ਹੁੰਦੀ ਹੈ ਆਪਾਂ ਹਾਰਡ ਕਾਪੀ, ਹਾਰਡ ਕਾਪੀ ਲਈ ਤੇ ਹਾਰਡ ਕਾਪੀ ਲੈ ਕੇ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਕਈ ਮਹੀਨੇ ਉਹਦੇ ਤੇ ਕੰਮ ਕੀਤਾ ਤੇ ਕਈ ਮਹੀਨੇ ਕੰਮ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਜਿਹੜਾ ਹੈਗਾ ਐਟਮ ਬੰਬ ਭੰਨਿਆ। ਉਹ ਰਾਹੁਲ ਗਾਂਧੀ ਨੇ ਕਹਿਤਾ ਸੀ ਕਿ ਐਟਮ ਬੰਬ ਫਟਣੇ ਵਾਲਾ ਹੈ। ਉਹ ਐਟਮ ਬੰਬ ਕੀ ਸੀ? ਇਹ ਕਰਨਾਟਕਾ ਦੇ ਵਿੱਚ ਇੱਕ ਬੰਗਲੌਰ ਸ਼ਹਿਰ ਹੈ। ਬੰਗਲੌਰ ਦੀਆਂ ਕਈ ਸੀਟਾਂ ਹੈ। ਲੇਕਿਨ ਇੱਕ ਸੀਟ ਜਿਹੜੀ ਹੈ, ਉਹਨੂੰ ਬੰਗਲੌਰ ਕੇਂਦਰੀ ਸੀਟ ਕਹਿ ਦਿੰਦੇ ਆਪਾਂ, ਸੈਂਟਰਲ ਸੀਟ ਕਹਿ ਦਿੰਦੇ ਹਾਂ। ਉਸ ਸੀਟ ਦੇ ਵਿੱਚ ਜਿਹੜੇ ਅੱਗੇ ਹਲਕੇ ਆ ਗਏ ਵਿਧਾਨ ਸਭਾਵਾਂ ਦੇ, ਸੱਤ ਹਲਕੇ ਆ ਵਿਧਾਨ ਸਭਾਵਾਂ ਦੇ। ਸੱਤਾਂ ਦੇ ਵਿੱਚੋਂ 6 ਹਲਕਿਆਂ ਦੇ ਵਿੱਚ ਕਾਂਗਰਸ ਪਾਰਟੀ ਬਹੁਤ ਵਧੀਆ ਲੀਡ ਨਾਲ ਜਿੱਤੀ ਹੈ। ਲੇਕਿਨ ਇੱਕ ਸੱਤਵਾਂ ਹਲਕਾ ਜਿਹਦਾ ਨਾਮ ਮਹਾਦੇਵਪੁਰਾ ਹੈ। ਉਹ ਮਹਾਦੇਵਪੁਰਾ ਹਲਕੇ ਦੇ ਵਿੱਚੋਂ ਇੰਨੀਆਂ ਵੋਟਾਂ ਵਧ ਗਈਆਂ ਭਾਰਤੀ ਜਨਤਾ ਪਾਰਟੀ ਦੀਆਂ ਕਿ ਕਾਂਗਰਸ ਪਾਰਟੀ ਉਹ ਚੋਣ ਹਾਰ ਗਈ। ਰਾਹੁਲ ਗਾਂਧੀ ਨੇ ਇਹੀ ਚੀਜ਼ ਬਣਾ ਕੇ ਜਦੋਂ ਐਨਾਲਿਸਿਸ ਕੀਤਾ, ਜਦੋਂ ਦਾ ਸਾਰਾ ਹਿਸਾਬ ਕਿਤਾਬ ਲੱਗਿਆ ਲਾਇਆ ਤੇ ਫਿਰ ਪਤਾ ਲੱਗਿਆ ਕਿ ਉੱਥੇ ਤਾਂ ਬਹੁਤ ਸਾਰੀਆਂ ਵੋਟਾਂ ਵਾਧੂ ਬਣ ਗਈਆਂ।
ਅੱਛਾ ਜੀ।
ਕਾਂਗਰਸ ਪਾਰਟੀ ਦੇ ਪ੍ਰਭਾਵ ਵਾਲੀਆਂ ਵੋਟਾਂ ਘੱਟ ਸੀਗੀਆਂ। ਇੱਕ ਇੱਕ ਘਰ ਦੇ ਵਿੱਚ 80 80 ਵੋਟਾਂ ਬਣ ਗਈਆਂ। ਉਹਨਾਂ ਨੇ ਫਿਰ ਉਹਨੂੰ ਕਿਹਾ ਕਿ ਇਹ ਵੋਟ ਚੋਰੀ ਕਰਕੇ ਜਿਹੜੀ ਹੈ ਸੀਟ ਜਿੱਤੀ ਗਈ।
ਜਿੱਤੀ ਗਈ।
ਉਹਨਾਂ ਨੇ ਫਿਰ ਉਹ ਸਾਰਾ ਜਿਹੜਾ ਐਨਾਲਿਸਿਸ ਇਕੱਠਾ ਕੀਤਾ ਸੀ, ਐਨਾਲਿਸਿਸ ਇਕੱਠਾ ਕਰਨ ਤੋਂ ਬਾਅਦ ਬੰਗਲੌਰ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ।
ਅੱਛਾ ਜੀ।
ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਮਤਲਬ ਜਿਹੜਾ ਹੈਗਾ ਪਰਦੇ ਦੇ ਉੱਤੇ ਸਾਰਾ ਕੁਝ ਦਿਖਾਇਆ ਕਿ ਜੀ ਆਹ ਦੇਖੋ, ਆਹ ਕੀ ਹੋ ਰਿਹਾ ਤੇ ਆਹ ਕੀ ਹੋ ਰਿਹਾ, ਆਹ ਕੀ ਹੋ ਰਿਹਾ। ਉਹਦੇ ਨਾਲ ਇਹ ਗੱਲ ਸਪਸ਼ਟ ਹੋ ਗਈ ਕਿ ਲਓ ਜੀ, ਇਹ ਜਿਹੜੀ ਹੈਗੀ ਹੈ ਵੋਟ ਚੋਰੀ ਕਰਕੇ ਇਹਨਾਂ ਨੇ ਚੋਣ ਜਿੱਤੀ ਹੈ। ਤੇ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਬੈਕਫੁੱਟ ਤੇ ਹੈ, ਮਤਲਬ ਪਿੱਛਲਖੁਰੀ ਹੋ ਗਈ। ਇਹ ਲੋਕਾਂ ਦੇ ਵਿੱਚ ਚਲਾ ਗਿਆ ਕਿ ਜਿਹੜੀ 2024 ਦੀ ਇਲੈਕਸ਼ਨ ਹੈ, 2024 ਦੀ ਇਲੈਕਸ਼ਨ ਜਿੱਤੀ ਨਹੀਂ ਗਈ, ਇਹ ਚੋਰੀ ਕੀਤੀ ਹੈ।
ਚੋਰੀ ਕੀਤੀ ਗਈ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕੰਮ ਚੱਲਦਾ ਰਿਹਾ। ਰਾਹੁਲ ਗਾਂਧੀ ਨੇ ਹੁਣ ਬਿਹਾਰ ਦੇ ਵਿੱਚ ਜਿਹੜੀ ਹੈ ਵੋਟ ਬਚਾਓ ਯਾਤਰਾ ਸ਼ੁਰੂ ਕੀਤੀ ਸੀ।
ਜੀ ਜੀ ਜੀ
ਲੋਕਤੰਤਰ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਕਿ ਵੋਟਾਂ ਨੂੰ ਅਸੀਂ ਜਿਹੜਾ ਹੈਗਾ ਚੋਰੀ ਨਹੀਂ ਹੋਣ ਦੇਵਾਂਗੇ। ਉੱਥੋਂ ਇੱਕ ਨਾਰਾ ਬੁਲੰਦ ਹੋਇਆ ਕਿ ਜਿਹੜਾ ਹੈਗਾ ਵੋਟ ਚੋਰ ਗੱਦੀ ਛੋੜ।
ਗੱਦੀ ਛੋੜ ਜੀ।
ਇਹ ਜਦੋਂ ਆਖਰੀ ਮੌਕੇ ਦੇ ਉੱਤੇ ਉਹਨੇ ਜਿਹੜੀ ਕਾਨਫਰੰਸ ਜਿਹੜੀ ਹੈ, ਜਿਹੜੀ ਲਾਸਟ ਦੇ ਉੱਤੇ ਜਦੋਂ ਉਹਨੇ ਆਪਣੀ ਯਾਤਰਾ ਖਤਮ ਕੀਤੀ ਹੈ, ਉਹਨੇ ਕਿਹਾ ਵੀ ਪਹਿਲਾਂ ਫਟਿਆ ਸੀ ਐਟਮ ਬੰਬ ਲਓ ਜੀ ਹੁਣ ਫਟੂਗਾ ਹਾਈਡਰੋਜਨ ਬੰਬ।
ਜੀ, Hydrogen bomb.
ਔਰ ਉਹਨੇ ਸੰਬੋਧਨ ਕਰਦਿਆਂ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਕਿਹਾ ਸੀ ਕਿ ਲਓ ਵੀ ਮਿੱਤਰੋ ਸੁਣ ਲਓ ਤੁਸੀਂ ਪਹਿਲਾਂ ਜਿਹੜਾ ਹੈਗਾ ਐਟਮ ਬੰਬ ਦੇਖਿਆ ਤੇ ਹੁਣ ਹਾਈਡਰੋਜਨ ਬੰਬ ਫਟੂਗਾ ਤੇ ਉਹ ਹਾਈਡਰੋਜਨ ਬੰਬ ਇੰਨਾ ਖਤਰਨਾਕ ਹੋਊਗਾ ਕਿ ਉਹਦੀ ਜਿਹੜੀ ਸ਼ਕਤੀ ਹੈ ਐਟਮ ਬੰਬ ਨਾਲੋਂ ਹਜ਼ਾਰਾਂ ਗੁਣਾ ਵੱਧ ਹੁੰਦੀ ਹੈ ਤੇ ਉਹ ਐਟਮ ਬੰਬ ਜਿਹੜਾ ਹੈਗਾ ਤੁਹਾਨੂੰ ਹੈਰਾਨ ਪਰੇਸ਼ਾਨ ਕਰ ਦੂਗਾ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਉਹਦਾ ਮੁਕਾਬਲਾ ਨਹੀਂ ਕਰ ਸਕਣਗੇ।
ਜੀ, ਜੀ ਜੀ, ਜੀ।
ਹੁਣ ਉਹ ਐਟਮ ਬੰਬ ਹੈ ਕੀ ਤੇ ਫਟੂਗਾ ਕਿੱਥੇ?
ਜੀ ਜੀ।
ਇਹ ਇੱਕ ਵੱਡਾ ਸਵਾਲ ਸੀ।
ਜੀ।
ਇਹਦੇ ਤੇ ਕਾਫੀ ਲੋਕ ਜਿਹੜੇ ਹੈਗੇ ਆਪਣੀ ਮਰਜ਼ੀ ਖਪਾਈ ਕਰੀ ਜਾਂਦੇ ਸੀ।
ਜੀ।
ਹੁਣੇ ਹੁਣੇ ਮੈਨੂੰ ਪਤਾ ਲੱਗਿਆ ਕਿ ਅਜੇ ਸਿੰਘ ਹੈ ਯੂਪੀ ਦੇ ਵੱਡੇ ਲੀਡਰ ਆ ਕਾਂਗਰਸ ਪਾਰਟੀ ਦੇ ਉਹਨਾਂ ਨੇ ਇਹ ਭਾਂਡਾ ਭੰਨਤਾ।
ਜੀ, ਜੀ, ਅੱਛਾ ਜੀ।
ਉਹ ਕਹਿੰਦੇ ਵੀ ਇਹ ਜਿਹੜਾ ਬੰਬ ਹੈ ਨਾ, ਜਿਹੜਾ ਹਾਈਡਰੋਜਨ ਬੰਬ ਹੈ, ਇਹ ਹੋਰ ਨਹੀਂ ਕਿਤੇ ਫਟਣਾ, ਇਹ ਵਾਰਾਣਸੀ ਚ ਫਟੂਗਾ।
ਅੱਛਾ, ਵਾਰਾਣਸੀ ਯੂਪੀ ਚ ਫਟੂ।
ਵਾਰਾਣਸੀ ਚ ਫਟੂਗਾ। ਵਾਰਾਣਸੀ ਦੇ ਵਿੱਚ ਕੀ ਹੈ?
ਜੀ।
ਉਹ ਕਹਿੰਦੇ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਇਲੈਕਸ਼ਨ ਲੜਦੇ ਸੀ।
ਜੀ।
ਪ੍ਰਧਾਨ ਮੰਤਰੀ ਸਾਹਿਬ ਲਗਾਤਾਰ ਪਛੜਦੇ ਜਾ ਰਹੇ ਸੀ।
ਠੀਕ ਹੈ ਜੀ।
ਉਹ ਪਿਛਾਂਹ ਜਾਂਦੇ ਸੀ, ਉਹਨਾਂ ਨੂੰ ਵੋਟਾਂ ਹੋ ਰਹੇ ਵੀ ਪਛੜ ਗਏ ਜੀ, ਪਛੜ ਗਏ, ਪਛੜ ਗਏ। ਅਚਨਚੇਤ ਦੁਪਹਿਰ ਵੇਲੇ ਜਿਹੜਾ ਹੈਗਾ ਨਾਲ ਦੀ ਨਾਲ ਹੀ ਸਾਰਾ ਸਿਸਟਮ ਬੰਦ ਕਰਤਾ।
ਜੀ ਅੱਛਾ ਜੀ।
ਪਹਿਲਾਂ ਡਾਟਾ ਦੱਸਿਆ ਜਾਂਦਾ ਸੀ ਕੌਣ ਕਿੰਨੇ ਜਾ ਰਿਹਾ, ਅੰਕੜੇ ਦੱਸੇ ਜਾਂਦੇ ਸੀ ਕੌਣ ਕਿੰਨਾ ਅੱਗੇ ਜਾ ਰਿਹਾ, ਕੌਣ ਪਿੱਛੇ ਜਾ ਰਿਹਾ।
ਜੀ।
ਉੱਥੇ ਜਾ ਕੇ ਉਹਨਾਂ ਨੇ ਬੰਦ ਕਰਤਾ ਕਿ ਨਹੀਂ ਜੀ, ਹੁਣ ਦੱਸਣਾ ਕੁਛ ਨਹੀਂ।
ਠੀਕ ਹੈ ਜੀ।
ਤੇ ਆ ਸ਼ਾਮ ਨੂੰ ਆਖਰ ਜਿਹੜਾ ਹੈਗਾ ਐਲਾਨ ਕਰਤਾ ਕਿ ਪ੍ਰਧਾਨ ਮੰਤਰੀ ਸਾਹਿਬ ਉਹ ਹੁਣ ਜਿਹੜੇ ਉਹਨਾਂ ਨੇ ਮੇਰੇ ਖਿਆਲ ਮੁਤਾਬਕ, ਅਜੇ ਉਹਨਾਂ ਨੇ ਤਾਂ ਨਹੀਂ ਦੱਸਿਆ, ਪਰ ਮੇਰੀ ਜਿਹੜੀ ਸਮਝ ਹੈ, ਜਿੰਨੀ ਕੁ ਆਪਣਾ ਤਜਰਬਾ ਹੈ, ਆਪਾਂ ਐਨਾਲਿਸਿਸ ਕੀਤਾ, ਉਹਦੇ ਮੁਤਾਬਕ ਇਹ ਹੈ ਕਿ ਜਿਵੇਂ ਇਹਨਾਂ ਨੇ ਹਾਰਡ ਕਾਪੀ ਉੱਥੇ ਲਈ ਸੀਗੀ ਮਹਾਦੇਵਪੁਰਾ ਦੇ ਵਿੱਚ ਕਰਨਾਟਕਾ ਵਾਲੀ, ਉਸੇ ਤਰੀਕੇ ਇਹਨਾਂ ਨੇ ਇੱਥੇ ਦੀ ਜਿਹੜੀ ਹੈ ਬਨਾਰਸ ਦੀ ਕਾਪੀ ਲੈ ਲਈ ਹੈ।
ਜਿੱਤ ਗਏ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਬਨਾਰਸ ਦੀ ਕਾਪੀ, ਠੀਕ ਹੈ ਜੀ।
ਔਰ ਇਹਨਾਂ ਦੇ ਕੋਲੇ ਕਿਉਂਕਿ ਰਾਹੁਲ ਗਾਂਧੀ ਜਿਹੜਾ ਹੈਗਾ ਬੜੇ ਲੰਬੇ ਸਮੇਂ ਤੋਂ ਬਾਅਦ, ਜਿਹੜਾ ਕੰਸਟਰਕਟਿਵ ਕੰਮ ਕਹਿੰਦੇ ਆਪਾਂ, ਉਹ ਕਰਨ ਲੱਗਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਕੰਸਟਰਕਟਿਵ ਕੰਮ ਤਾਂ ਵੈਸੇ ਇਹ ਵੀ ਹੁੰਦਾ ਕਿ ਇਹਨੇ ਦੋ ਯਾਤਰਾਵਾਂ ਪਹਿਲਾਂ ਕੀਤੀਆਂ ਸੀ, ਤੀਜੀ ਯਾਤਰਾ ਹੁਣ ਕੀਤੀ ਹੈ।
ਠੀਕ ਹੈ ਸਰ।
ਲੇਕਿਨ ਹੁਣ ਬੁਨਿਆਦੀ ਕੰਮ ਜਿਹੜਾ ਸੱਟ ਮਾਰੇ ਸਿਸਟਮ ਦੇ ਉੱਤੇ, ਇਹਨੇ ਸੱਟ ਮਾਰਨ ਵਾਲਾ ਕੰਮ ਕਰ ਲਿਆ ਤੇ ਇਹਦੇ ਵਾਸਤੇ ਇਹਨੇ ਆਪਣੀ ਇੱਕ ਟੀਮ ਜਿਹੜੀ ਹੈ ਉਹ ਤਿਆਰ ਕੀਤੀ ਹੋਈ ਹੈ।
ਜੀ ਠੀਕ ਹੈ ਜੀ।
ਉਸ ਟੀਮ ਦੇ ਵਿੱਚ ਚੰਗੇ ਜਿਹੜੇ ਹੈਗੇ ਵਿਦਵਾਨ ਬੰਦੇ ਆ, ਜਿਨ੍ਹਾਂ ਦਾ ਬੜਾ ਤਜਰਬਾ ਹੈ, ਜਿਨ੍ਹਾਂ ਦੇ ਕੋਲੇ ਵਿੱਦਿਆ ਹੈ, ਜਿਨ੍ਹਾਂ ਦੇ ਕੋਲੇ ਯੋਗਤਾ ਹੈ ਤੇ ਯੋਗਤਾ ਦੇ ਰਾਹੀਂ ਉਹਦਾ ਐਨਾਲਿਸਿਸ ਕਰਦੇ ਆ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਉਹ ਹੁਣ ਐਨਾਲਿਸਿਸ ਕਰਨਗੇ ਤੇ ਉਹ ਦੱਸਣਗੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਰੁਕਵਾ ਕੇ ਸਿਸਟਮ ਨੂੰ ਰੁਕਵਾ ਕੇ ਜਿਹੜਾ ਫਿਰ ਬਾਅਦ ਦੇ ਵਿੱਚ ਹੇਰਾਫੇਰੀ ਕੀਤੀ ਹੈ, ਜੇ ਕੋਈ ਕੀਤੀ ਹੈ ਤਾਂ, ਜਾਂ ਆਪਾਂ ਕਹਿ ਦਈਏ ਕਥਿਤ ਤੌਰ ਤੇ ਕੀਤੀ ਹੈ, ਤਾਂ ਅਸੀਂ ਉਹਦਾ ਭਾਂਡਾ ਭੰਨਾਂਗੇ।
ਜੀ, ਕੀਤੀ ਹੈ ਜੀ। ਜੇ ਕੀਤੀ ਹੈ, ਠੀਕ ਹੈ।
ਹੁਣ ਉਹ ਭਾਂਡਾ ਫੁੱਟਣ ਵਾਲਾ ਹੈ, ਉਹ ਕਿਸੇ ਵੇਲੇ ਵੀ ਵਾਰਾਣਸੀ ਦੇ ਵਿੱਚੋਂ ਫਿਰ ਇੱਕ ਪ੍ਰੈਸ ਕਾਨਫਰੰਸ ਕਰਨਗੇ।
ਠੀਕ ਹੈ ਜੀ।
ਔਰ ਉੱਥੇ ਫਿਰ ਜਿਹੜੀ ਉਹ ਗੱਲ ਜਾ ਕੇ ਸਾਬਤ ਕਰਨਗੇ, ਕਹਿਣਗੇ ਆਹ ਲਓ ਜੀ, ਆਹ ਹਾਈਡਰੋਜਨ ਬੰਬ ਹੈ। ਤੇ ਪਰਮਿੰਦਰ ਜੀ, ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜੇ ਪ੍ਰਧਾਨ ਮੰਤਰੀ ਬਾਰੇ ਇਹ ਸਾਬਤ ਹੋ ਗਿਆ ਜੀ ਕਿ ਉਹ ਵੀ ਹੇਰਾਫੇਰੀ ਦੇ ਨਾਲ ਪਾਰਲੀਮੈਂਟ ਦੀ ਚੋਣ ਜਿੱਤੇ ਤੇ ਇਹ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਸੰਕਟ ਖੜਾ ਹੋ ਜਾਣਾ ਹੈ।
ਜੀ ਜਿੱਤੇ ਹੈ ਜੀ। ਅੱਛਾ ਜੀ।
ਜੀ।
ਅੱਛਾ, ਜੇ ਫਟਦਾ ਤਾਂ ਕੀ ਹੋਊਗਾ ਜੀ, ਅੱਗੇ ਕੀ ਹੋਣਾ ਇਹਦੇ?
ਹਾਂ, ਆਹ ਤੁਹਾਡਾ ਸਵਾਲ ਬੜਾ ਸ਼ਾਨਦਾਰ ਹੈ।
ਠੀਕ।
ਤੁਸੀਂ ਬੰਗਲਾਦੇਸ਼ ਦੇ ਵਿੱਚ ਦੇਖਿਆ ਹੋਣਾ, ਉੱਥੇ ਸ਼ੇਖ ਹਸੀਨਾ ਪ੍ਰਧਾਨ ਮੰਤਰੀ ਬਣ ਗਈ ਆਪੋਜੀਸ਼ਨ ਨੇ ਬਾਈਕਾਟ ਕਰਤਾ ਸੀ ਜਾਂ ਆਪੋਜੀਸ਼ਨ ਇਲਜ਼ਾਮ ਲਾਉਂਦੀ ਸੀ ਕਿ ਜੀ ਇੱਥੇ ਤਾਂ ਹੇਰਾਫੇਰੀ ਹੋ ਰਹੀ ਹੈ।
ਹਸੀਨਾ ਸੀਗੀ ਪ੍ਰਧਾਨ ਮੰਤਰੀ। ਜੀ, ਜੀ, ਜੀ। ਬਿਲਕੁਲ ਜੀ।
ਸ਼ੇਖ ਹਸੀਨਾ ਵਾਜਦ ਜਿਹਨੇ ਜਿਹੜੀ ਹੈਗੀ ਆ ਉੱਥੇ ਸੱਤਾ ਜਿਹੜੀ ਆ ਉਹ ਕੈਪਚਰ ਕਰ ਲਈ।
ਬਿਲਕੁਲ ਜੀ, ਬਿਲਕੁਲ।
ਕਾਬੂ ਕਰ ਲਈ ਸੱਤਾ ਤੇ ਬਹਿ ਗਈ ਆਰਾਮ ਦੇ ਨਾਲ ਵੀ ਮੇਰੇ ਕੋਲ ਤਾਂ ਪੂਰਾ ਬਹੁਮਤ ਆ ਗਿਆ।
ਜੀ, ਜੀ।
ਬਿਲਕੁਲ। ਲੇਕਿਨ ਇਹ ਗੱਲ ਸਪਸ਼ਟ ਹੈ ਕਿ ਉੱਥੇ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਸੀ। ਜੀ। ਉਸ ਹੇਰਾਫੇਰੀ ਦੇ ਖਿਲਾਫ ਫਿਰ ਇੱਕ ਅੰਦੋਲਨ ਚੱਲਿਆ। ਜੀ। ਉਹ ਅੰਦੋਲਨ ਵਿਦਿਆਰਥੀਆਂ ਦਾ ਅੰਦੋਲਨ ਸੀ। ਜੀ। ਫਿਰ ਉਹ ਵਿਦਿਆਰਥੀਆਂ ਦਾ ਅੰਦੋਲਨ ਬਣ ਗਿਆ ਲੋਕਾਂ ਦਾ ਅੰਦੋਲਨ।
ਅੰਦੋਲਨ ਜੀ।
ਤੇ ਉਹ ਲੋਕ ਅੰਦੋਲਨ ਇੰਨਾ ਮਜ਼ਬੂਤ ਹੋ ਗਿਆ ਕਿ ਬੀਬੀ ਜਿਹੜੀ ਸ਼ੇਖ ਹਸੀਨਾ ਹੈ ਜੀ।
ਸ਼ੇਖ ਹਸੀਨਾ ਜੀ।
ਇਹਨੂੰ ਇਹਨਾਂ ਦੇ ਆਰਮੀ ਕਮਾਂਡਰ, ਜੀ। ਜਿਹੜਾ ਆਰਮੀ ਦਾ ਕਮਾਂਡਰ ਸੀ, ਉਹਨੇ ਆ ਕੇ ਕਹਿਤਾ, ਮੈਡਮ ਜੀ, ਮੇਰੇ ਹੱਥ ਬੰਨ੍ਹੇ ਹੈ ਜੀ, ਜੇ ਤੁਸੀਂ ਆਪਣੀ ਜਾਨ ਬਚਾਉਣਾ ਚਾਹੁੰਦੇ ਹੋ ਜੀ, ਤੇ ਉਹ ਖੜਾ ਆਪਣਾ ਜਹਾਜ਼, ਚੁੱਪ ਕਰਕੇ ਉੱਤੇ ਬੈਠੋ ਤੇ ਦੇਸ਼ ਛੱਡ ਕੇ ਭੱਜੋ। ਜੀ। ਨਹੀਂ ਤਾਂ ਲੋਕਾਂ ਨੇ ਨਾ ਮੈਨੂੰ ਛੱਡਣਾ, ਨਾ ਤੁਹਾਨੂੰ ਛੱਡਣਾ, ਤੇ ਮੈਂ ਲੋਕਾਂ ਨੂੰ ਨਹੀਂ ਮਾਰ ਸਕਦਾ।
ਬਿਲਕੁਲ ਜੀ।
ਅਸੀਂ ਲੋਕਾਂ ਦੇ ਗੋਲੀਆਂ ਨਹੀਂ ਚਲਾਵਾਂਗੇ ਤੇ ਤੁਹਾਡਾ ਹਾਲ ਕੀ ਹੋਊਗਾ? ਜੀ। ਸ਼ੇਖ ਹਸੀਨਾ ਵਾਜਦ ਨੇ ਨਾਲ ਦੀ ਨਾਲ ਚੱਕਿਆ ਜਹਾਜ਼ ਜੀ, ਉੱਥੋਂ ਭੱਜ ਕੇ ਉਹ ਭਾਰਤ ਦੇ ਵਿੱਚ ਆ ਗਈ।
ਠੀਕ ਹੈ ਜੀ।
ਕਿਉਂਕਿ ਜਦੋਂ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਜਦੋਂ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਕੁਚਲਦੇ ਹੋ ਤੇ ਫਿਰ ਉਦੋਂ ਜਿਹੜੀ ਹੈਗੀ ਹੈ ਤੁਹਾਡੇ ਖਿਲਾਫ ਇੱਕ ਬਗਾਵਤ ਖੜੀ ਭਾਰਤ, ਪਾਕਿਸਤਾਨ ਜੀ।
ਖਿਲਵਾੜ ਕਰਦੇ ਹੋ, ਬਿਲਕੁਲ ਜੀ। ਬਗਾਵਤ ਖੜੀ ਹੋ ਜਾਂਦੀ, ਬਿਲਕੁਲ।
ਤੇ ਬੰਗਲਾਦੇਸ਼, ਜੀ। ਇਹ ਕਿਸੇ ਜ਼ਮਾਨੇ 'ਚ ਇੱਕੋ ਹੀ ਦੇਸ਼ ਹੁੰਦਾ ਸੀ।
ਇੱਕੋ ਹੀ ਦੇਸ਼ ਸੀਗਾ, ਠੀਕ ਹੈ ਜੀ।
ਸਾਡਾ ਡੀਐਨਏ ਇੱਕੋ ਹੀ ਹੈ।
ਠੀਕ ਹੈ ਸਰ।
ਸਾਡਾ ਸੁਭਾਅ ਇੱਕੋ ਹੀ ਹੈ।
ਠੀਕ ਹੈ ਸਰ।
ਜੇ ਇਹ ਕੁਝ ਬੰਗਲਾਦੇਸ਼ ਦੇ ਵਿੱਚ ਹੋ ਸਕਦਾ ਤਾਂ ਫਿਰ ਅੰਦਾਜ਼ਾ ਲਾਓ, ਜੇ ਇਹ ਗੱਲ ਸਾਬਤ ਕਰਤੀ ਰਾਹੁਲ ਗਾਂਧੀ ਨੇ ਕਿ ਵਾਕਈ ਪ੍ਰਧਾਨ ਮੰਤਰੀ ਵੋਟਾਂ ਦੀ ਚੋਰੀ ਕਰਕੇ ਦੇਸ਼ ਦੀ ਸੱਤਾ ਦੇ ਉੱਤੇ ਕਾਬਜ਼ ਹੈ ਜੀ, ਤੇ ਫਿਰ ਇੱਥੇ ਵੀ ਬਹੁਤ ਵੱਡਾ ਅੰਦੋਲਨ ਖੜਾ ਹੋ ਸਕਦਾ। ਔਰ ਜਿਹੜੀ ਵੋਟ ਚੋਰ ਗੱਦੀ ਛੋੜ ਵਾਲਾ ਨਾਅਰਾ ਬਿਹਾਰ 'ਚ ਲੱਗਿਆ ਸੀ ਜੀ, ਅੱਜ ਕੱਲ੍ਹ ਉਹ ਬੱਚੇ ਬੱਚੇ ਦੀ ਜ਼ੁਬਾਨ ਤੇ ਉਹ ਲੋਕਾਂ ਦੇ ਵਿੱਚ ਚਲਾ ਗਿਆ, ਜੋ ਮਤਲਬ ਹਰ ਥਾਂ ਦੇ ਉੱਤੇ ਜਿੱਥੇ ਵੀ ਕਿਤੇ ਇਕੱਠ ਹੁੰਦਾ, ਲੋਕ ਨਾਅਰਾ ਲਾਉਂਦੇ ਆ, ਵੋਟ ਚੋਰ ਗੱਦੀ ਛੋੜ।
ਜ਼ੁਬਾਨ ਤੇ ਹੈ, ਬਿਲਕੁਲ। ਗੱਦੀ।
ਇਸ ਲਈ ਪ੍ਰਧਾਨ ਮੰਤਰੀ ਲਈ ਜੇ ਉਹਨਾਂ ਨੇ ਸਾਬਤ ਕਰਤੀ ਇਹ ਗੱਲ, ਮੈਂ ਇਹ ਨਹੀਂ ਕਹਿੰਦਾ ਵੀ ਜ਼ਰੂਰ ਹੋ ਜੂਗੀ ਜੀ, ਅਗਰ ਉਹਨਾਂ ਨੇ ਸਾਬਤ ਕਰਤੀ ਤਾਂ ਇਹ ਬਹੁਤ ਖਤਰਨਾਕ ਸਾਬਤ ਹੋਊਗੀ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵਾਸਤੇ।
ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਪੇਜ ਨੂੰ ਸਾਡੇ ਨੂੰ, ਬਖਤੌਰ ਢਿੱਲੋਂ ਨੂੰ ਫਾਲੋ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।